ਦੋਂਦੀ ਕੱਟੀ ਆ ਜੀ, ਕੋਈ ਮੈਨੂੰ ਕੱਟੀ ਦਿਖਾ ਦੇ ਦੋਂਦੀ, ਮੈਂ ਮੰਨ ਜੂਆਂ। ਇਹ ਦੋਂਦੀ ਕੱਟੀ, ਇੰਨੀ ਭਾਰੀ ਨਿੱਗਰ ਕੱਟੀ ਦਿਖਾ ਦੇ ਕੋਈ ਦੋਂਦੀ ਜੀ।
ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਕਰਤਾਰਪੁਰਾ, ਤਹਿਸੀਲ ਤੇ ਜ਼ਿਲ੍ਹਾ ਪਟਿਆਲਾ। ਅੱਜ ਜਿਹੜੇ ਭਰਾ ਕਹਿੰਦੇ ਨੇ ਬੂਰੀ ਚਾਹੀਦੇ ਨਾ, ਬੂਰੀ ਵਾਲੇ, ਅੱਜ ਤੁਹਾਡੇ ਆਪਾਂ ਦੁੱਖ ਤੋੜ ਦਿਆਂਗੇ। ਇਹ ਸਮਝ ਲਓ ਵੀ ਸਾਰਾ ਲਾਟ ਹੀ ਬਾਈ ਕਹਿੰਦਾ ਬੂਰੀਆਂ ਦਾ ਅਲੱਗ ਪਾ ਦਾਂਗੇ ਤੇ ਮੋਹਰਾ ਨਸਲ ਵਾਲੀਆਂ ਦਾ ਅਲੱਗ ਪਾ ਦਾਂਗੇ। ਅੱਜ ਦੇ ਇਸ ਲਾਟ 'ਚ ਨਾ ਕੱਲੀਆਂ ਬੂਰੀਆਂ ਝੋਟੀਆਂ ਦਿਖਾ ਦਾਂਗੇ ਤੁਹਾਨੂੰ। ਇੱਕ ਕੁੰਡੀ, ਮੀਣੀ ਤੇ ਚੰਗੇ ਰਿਕਾਰਡ ਵਾਲੀ ਗੱਬਣ ਚੈੱਕ ਪਾਸ ਤੇ ਇੱਕ ਬੂਰਾ ਕੱਟਾ ਦਿਖਾ ਦਾਂਗੇ ਬਹੁਤ ਕਮਾਲ ਦਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆ ਜਾਓ ਜੀ। ਹੋਰ ਕੀ ਹਾਲ ਹੈ ਜੀ?
ਠੀਕ ਠਾਕ ਜੀ, ਵਧੀਆ ਜੀ।
ਚੜ੍ਹਦੀ ਕਲਾ?
ਹਾਂ ਜੀ, ਚੜ੍ਹਦੀ ਕਲਾ।
ਪਹਿਲਾਂ ਵਾਲੀ ਬੂਰੀ ਮੀਣੀ ਕੀ ਕਹਿੰਦੀ ਆ?
ਬਸ ਪਹਿਲੋਂ ਵਾਲੀ ਤਾਂ ਬਹੁਤ ਅਜੇ ਤੱਕ ਬਹਿ ਜਾ, ਬਹਿ ਜਾ ਜੀ, ਪੂਰੀ ਬਹਿ ਜਾ, ਬਹਿ ਜਾ।
ਰਾਤ ਹੀ ਬਹਿ ਜਾ, ਬਹਿ ਜਾ। ਕਿੰਨੇ ਦੀ ਵੇਚਤੀ, ਦੱਸ ਦਾਂਗੇ?
ਜਮਾਂ ਦੱਸ ਦਿਆਂਗੇ ਜੀ ਆਪਾਂ, ਕੋਈ ਚੱਕਰ ਨਹੀਂ।
ਕਿੰਨੇ ਦੀ ਵੇਚੀ ਹੈ?
ਗਾੜੀ ਦੱਸੀ ਵੀ ਗਾਂਹ ਤੋਂ ਬਾਅਦ ਚ ਉਹ ਵੇਚੀ ਆਪਾਂ 1,35,000 ਦੀ।
ਕਈ ਭਰਾਵਾਂ ਨੂੰ ਹੁੰਦਾ। 1 ਲੱਖ ਤੇ 35,000।
35,000 ਦੀ। ਉੱਤੇ ਲੱਗ ਗਿਆ ਜੀ ਮੁੜ ਕੇ 3 ਲੱਖ ਰੁਪਈਆ, ਪਰ ਉਹ ਬੰਦਾ ਇਨਕਾਰ ਕਰ ਗਿਆ ਵੇਚਣ ਤੋਂ, ਕਹਿੰਦਾ ਵੇਚਦਾ ਨਹੀਂ।
ਠੀਕ, ਵੀ ਵੇਚਦਾ ਨਹੀਂ। ਠੀਕ ਹੈ ਗੱਲ,
17 ਮਹੀਨਿਆਂ ਦੀ ਕੱਟੀ, ਰਿਕਾਰਡ ਤੋੜਦਾ ਜੀ ਕੱਟੀ ਨੇ।
ਠੀਕ ਹੈ ਗੱਲ। 1 ਲੱਖ ਤੇ 35,000 ਦੀ।
17 ਮਹੀਨੇ ਦੀ ਕੱਟੀ, 1,35,000 ਦੀ ਸੇਲ।
ਤੇ ਇੱਕ ਆਪਣੇ ਕੋਲੇ ਬੂਰੀ ਮੀਣੀ ਅੱਜ ਵੀ ਹੈ ਹਨਾ।
ਹਾਂ ਜੀ, ਅੱਜ ਵੀ ਹੈ ਜੀ, ਅੱਜ ਵੀ ਬਹੁਤ ਰਿਕਾਰਡ ਸਮੇਤ, ਪਿਓ ਦਾ ਮਾਂ ਦਾ ਰਿਕਾਰਡ ਸਾਰਾ ਕੁਝ।
ਠੀਕ ਹੈ ਜੀ, ਠੀਕ ਹੈ ਗੱਲ,
ਮਾਂ ਕਾਲੀ ਆ, ਪਿਓ ਬੂਰਾ ਜੀ।
ਠੀਕ ਹੈ ਗੱਲ। ਤੇ ਸ਼ੁਰੂਆਤ ਆ ਬੂਰੀ ਤੋਂ ਕਰ ਦਈਏ।
ਹਾਂਜੀ ਹਾਂਜੀ, ਇੱਥੋਂ ਕਰ ਲਓ ਜੀ।
ਆ ਮਾਰ ਗੈਰੀ ਕੈਮਰਾ, ਤੋਰ ਲੱਭੂ ਖੋਲ ਕੇ। ਕਿੰਨੀ ਕੁ ਉਮਰ ਹੋਊ ਬਾਈ ਦੀ? ਹੋ ਜਾ ਸਾਈਡ ਨੂੰ।
ਇਹ ਦੋ ਦੰਦ ਆ ਜੀ।
ਵੱਡੀ ਦਾ ਫੁੱਲ ਆ ਨਾ,
ਹਾਂਜੀ, ਕੱਦ ਕੁੱਦ ਤਾਂ ਬਹੁਤ ਆ ਜੀ।
ਆ ਕੱਦ ਆ ਗਿਆ ਚੰਗਾ।
ਦੋਂਦੀ ਆ ਜੇ ਪੂਰੀ, ਦੰਦ ਵੀ ਚੈੱਕ ਕਰਾ ਦੀ ਬੇਟੇ ਤੇ ਮੂੰਹ ਦੀਆਂ ਕੱਚੀਆਂ ਜੀ ਸਾਰੀਆਂ ਹੀ।
ਠੀਕ ਆ ਗੱਲ,
ਜੀ ਇਹ ਮੂੰਹ 'ਚ ਹੱਥ ਪਾ ਲਓ ਸਾਰੀਆਂ ਦੇ, ਮੂੰਹ ਦੀਆਂ ਬਹੁਤ ਕੱਚੀਆਂ ਜੀ।
ਠੀਕ ਆ ਗੱਲ। ਆ ਦੰਦਾਂ ਚ ਆ ਗਈ ਬਾਈ ਕਹਿੰਦਾ ਦੋ ਦੰਦ, ਸਿੰਗ ਦੀ ਆ ਗਈ ਬੰਦ, ਓਰੀਜਨਲ ਸਿੰਗ ਆ ਗਿਆ ਬਿਲਕੁਲ।
ਹਾਂਜੀ
ਗੱਬਣ ਹੈਗੀ ਕਰਾਈ ਹੋਈ ਇਹ?
ਹਾਂਜੀ, ਗੱਭਣ ਕਰਾਈ ਹੋਈ ਆ ਜੀ, 1 ਮਹੀਨਾ 6-7 ਦਿਨਾਂ ਦੀ ਹੋ ਗਈ ਆ। ਕੱਟੀ ਕਨਫਰਮ ਆ ਜੀ ਗੱਭਣ।
ਠੀਕ ਆ ਗੱਲ,
ਦੇਖੋ ਕੱਟੀ ਸਟਾਰਟ ਹੋ ਗਈ ਥੱਲਿਓਂ।
ਠੀਕ ਆ ਗੱਲ,
ਗੱਭਣ ਹੋਣ ਸਾਰੇ ਜਿਹੜੀ ਦੁੱਧ ਦੇਣ ਵਾਲਾ ਨਸਲ ਆ ਜੀ, ਰਿਕਾਰਡ ਦੇ ਚੀਜ਼ਾਂ ਆਪਣੇ ਕੋਲ, ਇਹ ਨਹੀਂ ਆ ਵੀ ਬੇਰਿਕਾਰਡ ਵਾਲੀ ਕੱਟੀ ਕੋਈ ਨਹੀਂ ਹੈਗੀ ਜੀ।
ਠੀਕ ਆ ਗੱਲ। ਘੁਮਾ ਦੇ ਕੇਰਾਂ ਹੋਰ। ਤੇ ਵੱਡੀ ਆ ਗਈ ਫੁੱਲ ਹਨਾ,
ਹਾਂਜੀ, ਥੱਲਿਓਂ ਚੱਡੀ ਦਿਖਾਇਓ ਜੀ ਇਹਦੀ, ਬਹੁਤ ਹੀ ਕੰਮ ਦੀ ਹੈ ਜੀ ਕੱਟੀ,
ਕੱਦ ਵੀ ਚੰਗਾ, ਲੰਬੀ ਵੀ ਚੰਗੀ। ਤੇ ਮੇਨ ਗੱਲ ਆ ਨਾ ਜਿਹੜੀ, ਸਾਰਾ ਲਾਟ ਅੱਜ ਬਾਈ ਕੋਲੇ ਤੁਹਾਨੂੰ ਲਾਟ ਹੀ ਬੂਰੀਆਂ ਦਾ ਦਿਖਾ ਦਾਂਗੇ। ਤੇ ਉਹ ਚੀਜ਼ ਨਹੀਂ ਹੋਊਗੀ ਵੀ ਬੂਰੀਆਂ ਆਮ ਜੀ ਦਿਖਾ ਦਾਂਗੇ, ਅਸਲ ਬੂਰੀਆਂ ਕੱਟੀਆਂ ਦਿਖਾ ਦਾਂਗੇ ਬਾਂਦੇ ਬਾਂਦੇ।
ਬਿਲਕੁਲ ਪਿਓਰ ਬੂਰੀਆਂ ਜੀ।
ਆਹ ਤੇ ਹਾਰ ਸ਼ਿੰਗਾਰ ਵੀ ਪੂਰਾ ਨਾ, ਵਿਆਹ ਵਾਲਾ ਕੰਮ ਹੀ ਆ।
ਹਾਰ ਸ਼ਿੰਗਾਰ ਤਾਂ ਫਿਰ ਵੇਖੋ ਜੀ, ਜਿੱਦਾਂ ਦਾ ਜਾਨਵਰ ਹੀ ਜੇ ਉਹ ਕਹਿੰਦੇ ਨਹੀਂ ਬੂਰੀਆਂ ਦਾ।
ਜਿਵੇਂ ਨਾਨਕੇ ਮੇਲ ਦੀ ਚੜਾਈ ਹੁੰਦੀ ਆ ਵਿਆਹ 'ਚ, ਉਹ ਕੰਮ ਹੀ ਹੋਇਆ ਪਿਆ ਅੱਜ ਤਾਂ।
ਹਾਂ ਜੀ, ਅੱਜ ਤਾਂ ਬੂਰੀਆਂ ਦਾ ਉਹ ਹੈ ਜੀ।
ਇਹ ਇੱਥੋਂ ਮਾਰਦੀ ਗੈਰੀ ਕੈਮਰਾ, ਸਾਰੀ ਬੂਰੀਆਂ ਦਾ ਲਾਟ ਹੀ ਦਿਖਾਤਾ।
ਹਾਂ ਜੀ, ਬੂਰੀਆਂ ਦੀ ਬਰਾਤ ਵਾਲਾ ਕੰਮ ਹੋਇਆ ਪਿਆ।
ਇਹ ਬਾ ਠੀਕ ਆ, ਠੀਕ ਆ, ਠੀਕ ਆ, ਪਰੇਸ਼ਾਨ ਨਾ ਕਰ, ਬਰਾਬਰ ਹਜੇ ਕੀਤੇ ਨਹੀਂ ਦੋ ਦੰਦ।
ਦੇਖੋ ਜੀ, ਦੰਦ ਚੈੱਕ ਕਰਾ ਦੇ। ਨਾ ਜੀ, ਦੋ ਦੰਦ ਜੇ ਬਰਾਬਰ ਨਹੀਂ ਕਰੇ ਜੀ ਇਹਨੇ ਕੱਢ ਕੇ।
ਅੱਜ ਰੇਟ ਵੀ ਦੱਸਣਾ ਆਪਾਂ ਨੇ ਸਾਰੀਆਂ ਦਾ, ਕਿੰਨੇ ਪੈਸੇ ਲਵਾਂਗੇ ਇਹਦੇ ਇੱਕ ਨੰਬਰ ਵਾਲੀ ਦੇ?
ਹਾਂ ਜੀ, ਰੇਟ ਦੱਸ ਦਾਂਗੇ ਜੀ। ਇੱਕੋ ਗੱਲ ਹੈ, ਇਹਦਾ ਮੁੱਲ ਕਰਾਂਗੇ 95,000 ਰੁਪਈਆ ਜੀ।
ਠੀਕ ਆ ਗੱਲ, ਠੀਕ ਆ ਗੱਲ,
ਲੈਣ ਦੇਣ ਵਾਲੀ ਗੱਲ ਆ, ਬਸ ਸਿਰਫ ਰੱਸਾ ਫੜਾਈ ਰਸਮ ਹੋਊਗੀ ਜੀ, ਬਾਕੀ ਇਹ ਚੋਂ ਕੁਛ ਨਹੀਂਗਾ ਜੀ।
ਠੀਕ ਆ।
ਕੱਟੀਆਂ ਬਾਲੀਆਂ ਚੰਗੀਆਂ ਜੀ, ਥੱਲਿਓਂ ਦੇਖੋ ਕੱਟੀਆਂ ਦਾ, ਦੇਖਿਓ ਥੱਲਿਓਂ, ਥੱਲਿਓਂ ਚੈੱਕ ਕਰਾ ਜੀ।
ਮਰਜ਼ੀ ਨਾਲ 1000 ਛੱਡ ਦਈਏ, 2000 ਛੱਡ ਦਈਏ, ਉਹ ਬਾਈ ਕਹਿੰਦਾ ਮੌਕੇ ਵਾਲਾ ਸਿਸਟਮ ਆ।
ਹਾਂ ਜੀ,
ਰੇਟ ਰਹਿਣੇ ਆ ਸੱਜਣੋ ਬਿਲਕੁਲ ਫਿਕਸ ਫਿਕਸ ਜੇ। ਤੇ ਬਾਕੀ ਥੱਲੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ।
ਕੱਟੀ ਥੱਲੇ ਦੇਖੋ ਸਟਾਰਟ ਕਿੰਨੀ ਹੋਈ ਹੈ ਕੱਟੀ।
ਤੇ ਕੱਦ ਕਾਠ ਵੀ ਚੰਗਾ ਤੇ ਬਰੀਕ ਆ ਗਈ ਬਿਲਕੁਲ, ਆ ਗਈ ਪਿਓਰ ਬੂਰੀ। ਹੋ ਜਾ ਬਾਈ ਸਾਈਡ ਨੂੰ, ਉਰਲੇ ਬੰਨੇ ਦਿਖਾ ਦੀ ਗੈਰੀ। ਤੇਲੀਆ ਬੂਰੀਆਂ ਆ ਗਈਆਂ ਸਾਰੀਆਂ।
ਇਹ ਇੱਥੋਂ ਮਾਰਦੀ ਕੈਮਰਾ, ਇਹ ਚੋਂ ਬਾਈ ਕਹਿੰਦਾ 95 ਚ ਇਹ ਮੰਨ ਲਓ ਵੀ ਮਰਜ਼ੀ ਵਾਲੀ ਛੋਟ ਹੀ ਕਰਾਂਗੇ। ਤੇ ਹੁਣ ਆ ਜਾ 2 ਨੰਬਰ ਵਾਲੀ ਤੇ ਆ, ਇਹਦੇ ਨਾਲ ਦੀ ਤਾਂ ਭਰਾ ਫੇਰ ਕਹਿੰਦੇ ਨੇ ਵੀ ਜੰਮਦੀ ਨਹੀਂ, ਜੰਮਦੀ ਵੀ ਨਹੀਂ।
ਜੰਮਦੀਆਂ ਵੀ ਨਹੀਂ ਜੀ, ਦੁਬਾਰਾ ਨਹੀਂ ਜੰਮਦੀ ਜੀ, ਕੋਈ ਕੋਈ ਪੀਸ ਜੰਮਦਾ ਜੀ ਕਿਤੇ, ਕਈਆਂ ਕਈਆਂ ਸਾਲਾਂ ਪਿੱਛੋਂ ਕੋਈ ਕੋਈ ਜੰਮਦਾ ਪੀਸ ਇਹ।
ਢੋਲ ਖੋਲ ਕੇ। ਠੀਕ ਹੈ ਗੱਲ।
ਹਾਂ ਜੀ,
ਆ ਬੂਰੀ ਮੀਣੀ ਮਿਲਦੀ ਨਹੀਂ ਹੈ ਨਾ, ਤੇ ਇਦਾਂ ਦਾ ਕਲਰ ਨਹੀਂ ਮਿਲਦਾ ਜਿੰਨਾ ਇਹ।
ਮਿਲਦੀ ਨਹੀਂ ਜੀ, ਕਲਰ ਵੀ ਨਹੀਂ ਮਿਲਦਾ। ਪਰ ਸਰੀਰ ਦੇਖੋ ਜੀ ਕੱਟੀ ਦਾ, ਦੋਏ ਸਿੰਗ ਜੀ ਡਗ ਡਗ 4-4 ਇੰਚ ਦੋਏ ਪਾਸੇ ਨੂੰ ਹਿਲਦੇ ਆ ਸਿੰਗ ਜੀ, ਦੋਏ ਸਿੰਗ।
ਸਿੰਗ ਹਲਦੇ ਆ। ਠੀਕ ਹੈ ਗੱਲ। ਲੈ ਚੱਲ, ਲੈ ਚੱਲ ਨੇੜਿਓਂ ਫੜ ਕੇ। ਮੁੰਡੇ 'ਚ ਜ਼ੋਰ ਘੱਟ ਨੇ, ਝੋਟੀ 'ਚ ਵੱਧ ਨੇ। ਮੈਂ ਕਹਿਣਾ ਹੈ ਆਹ ਤਾਂ ਬਾਹਲੀ ਸਾਮੀ ਸੁਮੀ ਹੋਈ ਆ ਫਿਰ ਯਾਰ।
ਝੋਟੀਆਂ 'ਚ ਜੋਰੇ ਵਾਲਾ ਏ, ਕੱਟੀਆਂ ਹੈ ਹੀ ਬਹੁਤ ਤਗੜੀਆਂ ਜੀ। ਬਾਲੀ ਜੀ ਸਾਂਭ ਬਹੁਤ ਕਰੀ ਬੰਦੇ ਨੇ ਜੀ, ਪੂਰਾ 20 ਲੀਟਰ ਦੁੱਧ ਦੀ ਮਾਂ ਥੱਲੇ ਆ, ਪੂਰੇ ਦਾ ਪੂਰਾ ਦੁੱਧ ਚੰਗਾ ਕੇ ਉਹ ਕਹਿੰਦਾ ਇਹ ਚੋਣ ਜੋਗਾ ਚ ਛੱਡ ਦਿੰਦੀ, ਉਹ ਚੋਲੀ ਦਾ ਸੀ, ਬਾਕੀ ਸਾਰਾ ਇਹੀ ਪੀਂਦੀ ਸੀ ਜੀ।
ਚੰਗੀ ਮੱਝ ਦੀ। ਠੀਕ ਹੈ ਗੱਲ। ਇੱਕ ਗੱਲ ਮੰਨ ਲਓ ਸੱਜਣੋ ਵੀ
ਦੋਂਦੀ ਕੱਟੀ ਆ ਜੀ, ਕੋਈ ਮੈਨੂੰ ਕੱਟੀ ਦਿਖਾ ਦੇ ਦੋਂਦੀ, ਮੈਂ ਮੰਨ ਜੂਆਂ। ਇਹ ਦੋਂਦੀ ਕੱਟੀ ਇੰਨੀ ਭਾਰੀ ਨਿੱਗਰ ਕੱਟੀ ਦਿਖਾ ਦੇ ਕੋਈ ਦੋਂਦੀ ਜੀ ਮੈਨੂੰ।
ਆ ਜਿੰਨੇ ਦੀ ਤਾਂ ਇਹ ਮੈਂ ਕਹਿ ਲਾਂ ਵੀ ਵੱਡੀ ਮੱਝ ਖਰੀਦਦਿਆਂ ਦੁੱਧ ਵਾਲੀ, ਉਹਨੇ ਤਾਂ ਖਾਈ ਗਈ ਹੋਣੀ ਇਹ ਹੈ।
ਉਹਨੇ ਦੀ ਖਾ ਗਈ ਜੀ ਇਹ, ਉਹਨੇ ਤਾਂ ਖਾ ਗਈ ਜੀ ਇਹ, ਆਪਣੀ ਰਕਮ ਤੋਂ ਜ਼ਿਆਦਾ ਪੈਸਾ ਤਾਂ ਖਾ ਚੁੱਕੀ ਜੀ, ਦੁੱਧ ਪੀ ਗਈ।
ਆ ਲੈ ਆ, ਲੈ ਆ ਲੱਭੂ, ਲੈ ਔਰਲੇ ਬੰਨੇ।
ਹਿਸਾਬ ਲਓ ਕਿੰਨੇ 20 ਲੀਟਰ ਦੀ ਮਾਂ ਦਾ ਦੁੱਧ ਆ ਤੇ ਦੁੱਧ ਸਾਰਾ ਪੀ ਗਈ। ਸੂਏ ਦਾ ਦੁੱਧ ਜੋੜ ਲਓ ਜੀ ਤੁਸੀਂ, 8 ਮਹੀਨਿਆਂ ਦਾ ਦੁੱਧ ਜੋੜ ਲਓ, ਸਾਰੇ ਸਾਰਾ ਸੂਆ ਪੀਤਾ ਝੋਟੀ ਨੇ।
ਠੀਕ ਹੈ ਗੱਲ। ਚੰਗੀ ਮੱਝ ਦੀ ਕੀਮਤ 'ਚ ਜਾ ਕੇ ਕਹਿ ਲਈਏ ਵੀ ਤਿਆਰ ਹੁੰਦੀ ਆ।
ਤਿਆਰ ਹੁੰਦੀ ਹੈ ਜੀ ਇਹ। ਔਰ ਨਸਾਂ ਦੇਖੋ ਜੀ ਕੱਟੀ ਦੀਆਂ ਉੱਤੇ, ਆਹ ਚੀਜ਼ੋਂ ਨਸਾਂ ਦੇਖੋ ਜੀ, ਐਂ ਕਹਿ ਦਿੰਦੇ ਆ ਦੇਖੋ।
ਤੇ ਇੱਕ ਗੱਲ ਹੋਰ ਆ ਵੀ ਆਪਾਂ ਕਹਿ ਲਈਏ ਨਾ, ਕੱਲੀ ਜਾਤ ਦੀ ਨਾ ਬਾਡੀ ਦੀ ਮੋਟਾਈ ਨਹੀਂ, ਜਿੱਦਾਂ ਨਸਾਂ ਨੁਸਾਂ ਬਾਈ ਕਹਿੰਦਾ ਜਿੱਦਾਂ ਜਿੱਦਾਂ ਇਹਨੇ ਤਿਆਰੀ ਮਾਰਨੀ ਆ ਨਾ, ਗੱਭਣ ਹੋਣਾ, ਅੱਗੇ ਜਾ ਕੇ ਸਿਸਟਮ ਘੈਂਟ ਬਣ ਜਾਣਾ।
ਹਾਂ ਜੀ, ਕੱਲੀ ਬਾਡੀ ਬਾਡੀ ਨਹੀਂ ਯਾਰ, ਥੱਲੇ ਦੇਖੋ। ਹਾਂ ਜੀ,
ਦੰਦਾਂ 'ਚ ਕਿਵੇਂ ਦੱਸਿਆ ਬਾਈ?
ਦੁੱਗੀ ਆ ਜੀ, ਦੰਦ ਪੱਟ ਦੇ ਉਰਾਂ ਲਿਆ।
ਦੋ ਦੰਦ। ਠੰਡੀ ਸੁਭਾਅ ਦੀ ਜਮਾ।
ਠੰਡੀ ਜੀ ਠੰਡੀ ਜਮਾ, ਮੂੰਹ 'ਚ ਹੱਥ ਪਾ ਦਿਆਂਗੇ ਜੀ ਇਹਦੇ, ਚਾਹੇ ਘੰਟਾ ਇੱਕ ਹੱਥ ਪਾ ਕੇ ਰੱਖਿਓ ਮੂੰਹ 'ਚ।
ਇਹ ਗਰਮ ਗੁਰਮ ਵਾਲਾ, ਗਰਮ ਗੁਰਮ ਵਾਲਾ ਸੀਨ ਤਾਂ ਨਹੀਂ।
ਇਹ ਆਹ ਦੇਖੋ ਜੀ, ਲੈ ਆਹ ਦੇਖੋ ਕੱਟੀ, ਆਹ ਦੇਖੋ ਜੀ,
ਠੀਕ ਹੈ ਗੱਲ। ਇਹ ਇੱਥੋਂ ਦਿਖਾ ਦੇ ਜੀ, ਦੁੱਗ ਦੇ ਦੰਦ ਕਰੀ ਜਾਂਦੀ ਆ।
ਆਹ ਦੇਖੋ ਜੀ, ਗੱਭਣ 1 ਮਹੀਨੇ ਦੀ ਹੈ ਜੀ, ਕਨਫਰਮ ਨਹੀਂ ਜੀ ਕੋਈ।
ਗੱਭਣ ਹੈਗੀ? ਕਨਫਰਮ ਨਹੀਂ ਬਟ, ਕਨਫਰਮ ਚ ਨਹੀਂ ਬਾਈ ਕਹਿੰਦਾ ਆਉਂਦੀ ਹੈਗੀ ਆ 1 ਮਹੀਨੇ ਦੀ ਗੱਭਣ।
ਹਾਂਜੀ, ਹੈਗੀ ਗੱਭਣ ਹੈ ਜੀ,
ਪਰ ਉਦਾਂ ਯਾਰ ਜਿਵੇਂ ਤੁਹਾਨੂੰ ਮੈਂ ਦੱਸਿਆ ਸੀ ਨਾ ਵੀ ਅਸਲ ਚੀਜ਼ਾਂ ਦਿਖਾ ਦਾਂਗੇ। ਬੂਰੀ ਮੀਣੀ ਜੇ ਕਿਸੇ ਸੱਜਣ ਕੋਲ ਖੜੀ ਵੀ ਆ ਨਾ, ਬਾਈ ਹੋਰੀ ਚੰਗੀ ਕੀਮਤ ਉੱਤੇ ਖਰੀਦਦੇ ਆ, ਚੰਗੇ ਲਾਉਂਦੇ ਵੀ ਆ ਤੇ ਚੰਗੇ ਲੈਂਦੇ ਵੀ ਆ ਪੈਸੇ।
ਚੰਗੀ ਕੀਮਤ ਤੇ ਲਾਉਂਦੇ ਵੀ ਆ ਜੀ, ਹੋਵੇ ਰਿਕਾਰਡ ਵਾਲੀ ਜੀ, ਚੰਗੇ ਲੈਂਦੇ ਚੰਗੇ ਲਾ ਕੇ ਆਈਦੇ ਜੀ ਪੈਸੇ, ਇਹ ਨਹੀਂ ਕਹੋਗੇ ਪੈਸੇ ਨਹੀਂ ਲਾਏ ਇੱਥੇ, ਬਹੁਤ ਰਕਮ ਭਰ ਕੇ ਆਏ ਜੀ ਇਹਦੀ।
ਹਾਂ, ਇੱਕ ਗੱਲ ਹਾਂ ਇਹਦੀ ਬਾਈ ਕਹਿੰਦਾ ਨਾ ਚੰਗੀ ਕੀਮਤ ਲਾ ਕੇ ਲਿਆਂਦੀ ਆ, ਤੇ ਪੈਸੇ ਇਹਦੇ ਕਿੰਨੇ ਲਵਾਂਗੇ ਜਿਵੇਂ ਵੀਡੀਓ 'ਚ ਹੀ ਨਿਬੇੜ ਦੇ ਕੰਮ
ਇੱਕੋ ਹੀ ਗੱਲ ਹੈ ਜੀ, ਇਹਦਾ 3 ਲੱਖ ਰੁਪਈਆ ਲੈਣਾ ਜੀ, ਬਸ ਸਿਰਫ ਉਹ ਰੱਸਾ ਫਰਾਈ ਰਸਮ ਹੋਊਗੀ ਜੀ, ਬਸ ਹੋਰ ਕੁਛ ਨਹੀਂ।
ਪੂਰਾ।
3 ਲੱਖ ਰੁਪਈਆ ਲੈਣਾ ਜੀ ਇਹਦਾ ਬਸ।
ਛੱਡ ਦਾਂਗੇ, ਪੰਜ ਤਾਂ ਛੱਡ ਹੀ ਦੇਵਾਂਗੇ ਫਿਰ, ਹੈਂ।
ਵੇਖੋ ਉਹਦਾ ਆਪਣੇ ਉਹ ਰੱਸਾ ਫੜਾਈ ਆ, ਕਰਦਾ ਇਹ ਮਨ ਦੀ ਖੁਸ਼ੀ ਹੈ ਜੀ।
ਮਨ ਦੀ ਖੁਸ਼ੀ ਆ। ਇਹ ਇੱਥੋਂ ਦਿਖਾ ਦੇ ਕਰੀ ਓਏ ਲੱਭੂ, ਸਿੰਗ ਕੇਰਾਂ ਹੋਰ ਲਾ ਦੇ ਯਾਰ। ਇਹ ਐ ਹਾਲ ਦੇ ਡੱਕ ਡੱਕ।
ਪੂਰੀ ਟਰਾਲੀ ਦੀ ਟਰਾਲੀ ਆ ਜੀ, ਟਰੱਕ ਜਿੱਡੀ ਝੋਟੀ ਆ, ਕੋਈ ਐ ਨਹੀਂ ਕਹਿ ਦੂਗਾ ਵੀ ਝੋਟੀ ਕੋਈ ਚੀਜ਼ ਆ, ਅਸਲ ਦਾ ਬੱਚਾ।
ਠੀਕ ਹੈ ਗੱਲ ਆ। ਮਾਦਰ ਫਾਦਰ ਦਾ ਰਿਕਾਰਡ ਦੱਸ ਦਾਂਗੇ,
ਇਹ ਮਾਂ ਫਾਦਰ ਦਾ ਰਿਕਾਰਡ ਹੈਗਾ, ਆਪਾਂ ਵੀਡੀਓ ਹੈਗੀ, ਸਾਰਾ ਕੁਝ ਹੈਗਾ ਜੀ। ਆਪਾਂ ਪਹਿਲਾਂ ਕਹਿ ਦਈਏ ਮਾਂ ਇਹਦੀ ਕਾਲੀ ਆ, ਪਿਓ ਬੂਰਾ ਜੀ।
ਤਸੱਲੀ ਕਰਾ ਦਾਂਗੇ। ਠੀਕ ਹੈ ਗੱਲ।
ਹਾਂਜੀ,
ਤੇ ਹੁਣ ਮਾਰ ਕਰੀ ਅਗਲੇ ਨੰਬਰ ਵਾਲੀ ਤੇ ਸਿੰਗ ਸੁੰਗ ਇਹਦਾ ਵੀ ਯਾਰ ਜਮਾਂ ਹੀ ਬੰਦ ਸਿੰਗ ਚ ਹੀ ਆ ਗਈ, ਆ ਗਈ ਇਹ ਵੀ ਬੂਰੀ।
ਬਿਲਕੁਲ ਛੋਟਾ ਜੀ, ਜਮੀ ਬਿਲਕੁਲ ਉਂਗਲੇ ਪੈਂਦੀ ਹੈ ਸਿੰਗ 'ਚ ਜੀ।
ਆ ਲੈ ਆ ਲੱਭੂ ਸੂਆ।
ਸੂਆ ਤੀਸਰਾ ਸੂਗੀ ਜੀ, ਅੱਗੇ ਦੂਸਰਾ ਸੂਆ ਸੂਈ ਹੋਈ ਆ।
ਲੱਗਦੀ ਹੈ ਐਤਕੀ ਵੀ ਦੂਜੇ ਵਰਗੀ ਹੈ ਨਾ।
<laughs> ਲੱਗ ਇਹਦਾ 10 ਸੂਏ ਚੋ ਕੇ ਵੀ ਇਹਨੂੰ ਦੂਸਰੇ ਸੂਏ ਕਹਿ ਦੋ, ਬਸ ਥੋੜੀ ਜਿਹੀ ਸਾਂਭ ਤੋਂ ਲਿੱਸੀ ਹੋ ਗਈ।
ਦੁੱਧ ਦਿੰਦੀ ਹੈ ਦੁੱਧ?
ਦੁੱਧ ਬਾਹਲਾ ਲੰਬਾ ਟਾਈਮ ਦਿੰਦੀ ਰਹੀ ਜੀ, ਇਹਨੂੰ 1.5 ਸਾਲ ਹੋ ਗਿਆ ਸੂਈ ਨੂੰ।
ਓਕੇ, ਹੁਣ ਦਿੰਦੀ ਹੈ ਕੁਛ?
ਹਾਂਜੀ, ਹੁਣ ਤਾਂ ਸਿਰਫ ਥਣ ਪਾਸ ਆ ਜੀ, ਥਣ ਪਾਸ ਆ ਜੀ।
ਥਣ ਤਾਂ ਪਾਸ ਕਰਾ ਦੂ।
ਹੁਣ ਤਾਂ ਥਣ ਚ ਜਿੱਦਾਂ ਮਰਜ਼ੀ, ਹੁਣ ਵੀਡੀਓ 'ਚ ਵੀ ਪਾਸ ਕਰਾ ਦਾਂਗੇ।
ਲੰਬੀ ਲੰਬੀ ਦਾ ਬਹੁਤ ਆ ਨਾ।
ਲੰਬੀ ਦਾ ਕੀ ਆਂਦਾ, 17 ਕਿਲੋ ਦੁੱਧ ਝੋਟੀ ਦੇ ਥੱਲੇ ਚੋਇਆ ਜੀ, 17 ਕਿਲੋ ਜੀ।
ਘੁਮਾ ਦੇ ਚੋਬਰਾ। 17 ਕਿਲੋ, 17 ਖਾਸਾ ਹੁੰਦਾ।
ਮੈਂ ਕਹਿੰਦਾ ਜੀ ਜਿੱਥੇ ਮਰਜ਼ੀ ਜਿੱਦਣ ਝੋਟੀ ਨੇ ਲਾਇਆ ਨਾ ਚੱਡੇ ਦੀ ਦੇਖੋ, ਔਰ ਸੂ ਨੂੰ ਵੀ ਚੱਡਾ ਚੜਿਆ ਪਿਆ, ਔਰ ਪਿੱਛੇ ਨੂੰ ਝਾਲਰਾਂ ਦੇਖੋ ਕੱਟੀ, ਪਿੱਛੇ ਮਾਰੀ ਗੁਰੀ ਕੈਮਰਾ ਤਾਂ ਜੀ ਮੈਂ ਦੇਖੀ ਹੋਈ ਆ ਜੀ।
ਠੀਕ ਹੈ, ਤਾਜੀ ਦੇਖੀ ਵੀ ਆ ਇਹ ਆ। ਠੀਕ ਹੈ ਗੱਲ।
ਹਾਂਜੀ, ਤਾਂ ਹੀ ਆਪਾਂ ਇੰਨੇ ਪੈਸੇ ਲਾ ਕੇ ਲਿਆਏ ਆ ਜੀ ਬਿਨਾਂ ਦੁੱਧ ਤੋਂ।
ਕਿੰਨੇ ਟਾਈਮ ਦੀ ਗੱਭਣ ਹੈ? ਕਿੰਨੇ ਟਾਈਮ ਦੀ ਗੱਭਣ?
ਇਹ 5 ਮਹੀਨਿਆਂ ਦੀ ਹੈ ਜੀ, ਚੈੱਕ ਪਾਸ ਜੀ 5 ਮਹੀਨੇ, ਜੋ ਮਰਜ਼ੀ ਜੀ ਇੱਥੇ ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਲੇ ਜੀ।
ਚੈੱਕ ਪਾਸ। ਉਹਨੂੰ ਮੈਂ ਕਹੂੰਗਾ ਵੀ ਚਾਹੇ ਇੱਥੇ ਹੀ ਕਰਾ ਕੇ ਲੈ ਜੀ। ਠੀਕ ਹੈ ਗੱਲ।
ਹਾਂਜੀ, ਜਿਹੜੇ ਆਪਾਂ ਚੈੱਕ ਦੀ ਕਵਾਂਗੇ ਚੈੱਕ ਹੀ ਨਿਕਲੂਗਾ ਜੀ ਡੰਗਰ।
ਕਿੰਨੇ ਪੈਸੇ ਦੇ ਫਿਰ
ਇਹਦਾ 95,000 ਰੁਪਈਆ ਜੀ।
ਕੱਲਾ?
ਹਾਂਜੀ, ਨਹੀਂ ਜੀ ਕਾਹਨੂੰ ਜੀ, ਜਿਹੜੀ ਚੀਜ਼ ਹੈਗੀ ਹੈ ਜਿੰਨੇ ਦੀ ਉਹਨੇ।
ਇਹਦੇ ਮਾਂ ਇਹਦਾ ਵੀ 195 ਮੰਗਦੇ ਆ। ਇੱਕ ਤਾਂ ਇਹਦਾ 95 ਮੰਗਦੇ ਆਪਾਂ, ਇੱਕ ਉਹਦਾ 95, ਦੋਨਾਂ 'ਚ ਮਾਫੀ ਫਿਰ।
ਹਾਂਜੀ, ਇੱਕ ਉਹਦਾ 95। ਹਾਂਜੀ ਹਾਂਜੀ, ਮਾਫੀ ਬਸ ਜੇ ਜੋੜਾ ਲਊਗਾ ਕੋਈ ਉਹ ਜੀ ਕਰ ਦਿਆਂਗੇ ਜੀ।
ਠੀਕ ਆ,
ਬਾਕੀ ਗੱਲ ਹੈ ਜੇ ਜੋੜਾ ਕੱਲਾ ਲਊਗਾ ਜੀ ਪਹੁੰਚ ਵੀ ਕਰ ਦਿਆਂਗੇ।
Okay okay. ਤੇ ਹੁਣ ਮਾਰ ਗਿਆ ਰੀ ਕੱਟੇ ਦੀ ਟੈਸਟੀਕਲਾਂ ਦੀ ਮਾਰਦੀ ਕੈਮਰਾ, ਬਿਲਕੁਲ ਪੱਧਰਾ ਆ ਗਿਆ ਥੱਲਿਓਂ।
ਹਾਂਜੀ, ਪਹੁੰਚ ਕਰ ਦਿਆਂਗੇ, ਬਿਲਕੁਲ ਸਾਫ਼ ਹੈ ਜੀ ਟੈਸਟੀਕਲਾਂ।
ਦੰਦਾਂ 'ਚ ਕਿਵੇਂ ਬਾਈ?
ਹੁਣ ਤਾਂ ਨਵਾਏ ਨੂੰ ਇਹ ਕਰਕੇ ਥੋੜੇ ਟੈਸਟੀਕਲ ਚੜਾਏ ਨੇ।
ਦੰਦਾਂ 'ਚ
ਖੀਰਾ ਜੀ, ਖੀਰਾ ਜੀ, ਖੀਰਾ ਨਾ ਨਾ, ਇਹ ਨੱਥ ਕਰਕੇ ਔਲ ਮੰਨਦਾ ਜੀ, ਨੱਥ ਪਾਈ ਨਾ ਨਵੀਂ ਨਵੀਂ।
ਉਹ ਨਾ ਨਾ ਨਾ, ਤੰਗ ਨਾ ਕਰ। ਲੈ ਚੱਲ ਲੈ ਚੱਲ।
ਹਾਂ, ਖੀਰਾ ਜੀ ਬਿਲਕੁਲ ਖੀਰੇ ਦੀ ਗਰੰਟੀ ਹੈ ਜੀ ਕੱਟੀ ਦੀ।
ਮਈਆਂ ਲਾਉਣ ਲੱਗ ਗਿਆ।
ਹਾਂ ਜੀ, ਮਈਆਂ ਦੇ ਲੱਗਿਆ ਜੀ ਕਰਨ। ਇਹ ਕੱਟੀ ਕਰੀ ਆ ਜੀ, ਇਸੇ ਦੀ ਆ ਕੱਟੀ, ਇਹ ਇਸੇ ਕੋਲੋਂ ਗੱਭਣ ਆਈ ਕੱਟੀ।
ਠੀਕ ਹੈ ਗੱਲ, ਠੀਕ ਹੈ ਗੱਲ। ਲੈ ਚੱਲ ਬਾਈ। ਤੇ ਟੈਸਟੀਕਲ ਤੋਂ ਬਿਲਕੁਲ ਸਾਫ਼। ਕਿਹੜੇ ਦਾ ਇਹ?
ਟੈਸਟੀਕਲ ਤੋਂ ਬਿਲਕੁਲ ਸਾਫ਼ ਆ ਜੀ।
ਕਿਹੜੇ ਸੀ ਮੁੰਡਾ ਇਹ?
ਇਹ ਉਹਦਾ ਜੀ ਬੂਰੇ ਰਾਂਝੇ ਦਾ ਜੀ।
ਮਾਂ ਦਾ ਦੁੱਧ ਕਿੰਨਾ ਕਰਦਾ?
ਮਾਂ ਦਾ ਦੁੱਧ 17 ਕਿਲੋ ਜੀ।
17 ਕਿਲੋ। ਤੇ ਆਪਾਂ ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ, ਆਪਣੇ ਘਰ ਦੀ ਚਵਾਈ ਹੋਈ ਆ, ਘਰ ਦਾ ਆਪਾਂ ਪਾਲਿਆ ਜੀ ਕੱਟਾ ਇਹ। ਹਾਂਜੀ, ਤਸੱਲੀ ਹੈ ਜੀ, ਗਰੰਟੀ ਹੈ ਜੀ, ਬੂਰੇ ਰਾਂਝੇ ਦਾ ਟੀਕਾ ਭਰਾਇਆ ਇਹ।
ਆਹ ਚੀਜ਼ ਦੀ ਬਾਈ ਕਹਿੰਦਾ ਤਸੱਲੀ ਰਹੂਗੀ ਹਰੇਕ ਪੱਖ ਤੋਂ। ਤੇ ਆ ਗਿਆ ਪੂਰਾ ਸ਼ਕੀਨ ਆ ਗਿਆ ਫੁੱਲ ਕਹਿ ਲਈਏ ਜਿਵੇਂ 100 ਦਾ 100 ਹੀ ਆ ਗਿਆ।
ਹਾਂਜੀ, ਕੱਟਾ ਹੀ ਪੂਰਾ ਹੁਣ ਮੱਝਾਂ ਤੇ ਲੱਗਣ ਲੱਗ ਗਿਆ ਜੀ।
ਠੀਕ ਹੈ ਗੱਲ।
ਹਾਂ, ਮੱਝਾਂ ਕਰਦਾ ਉਹ ਕੱਟੀ ਆਪਾਂ ਇਸੇ ਕੋ ਕਰਾਈ ਆ ਗੱਭਣ।
ਕਿੰਨੇ ਪੈਸੇ ਇਹਦੇ
ਇਹਦਾ 55,000 ਰੁਪਈਆ ਕਰ ਲਾਂਗੇ ਕੱਲਾ ਜੀ।
ਕੱਲਾ? ਇਹਦਾ 55, ਨਾਲ ਵਾਲੀ ਦਾ 95, ਇਹਦਾ 3 ਤੇ ਉਹਦਾ 95 ਇੱਕ ਨੰਬਰ ਵਾਲੀ ਦਾ।
ਹਾਂਜੀ ਹਾਂਜੀ,
ਜੇ ਕੋਈ ਭਰਾ ਕਹਿ ਲੇ ਵੀ ਯਾਰ ਆਹ ਕੱਲੀ ਮੀਣੀ ਬੂਰੀ ਛੱਡ ਕੇ ਮੈਂ ਤਿੰਨ ਹੀ ਲੈ ਕੇ ਜਾਣੇ ਆ, ਪਹੁੰਚ ਪੂੰਚ ਕਰ ਦਿਆਂਗੇ, ਕਰ ਦਾਂਗੇ ਆਲ ਪੰਜਾਬ, ਤਿੰਨਾਂ ਦੀ ਤਾਂ ਆਲ ਪੰਜਾਬ ਹੀ ਕਰ ਦਿਆਂਗੇ।
ਕੋਈ ਚੱਕਰ ਨਹੀਂ, ਦੇ ਦਾਂਗੇ ਜੀ, ਉਹ ਪਹੁੰਚ ਪਾਂਚ ਕਰ ਦਿਆਂਗੇ ਜੀ ਵਿੱਚੇ ਕੋਈ ਨਾ। ਹਾਂਜੀ ਹਾਂਜੀ, ਕਰਦਾ ਜੀ, ਕਰਦਾ ਜੀ, ਜਿੱਥੇ ਮਰਜ਼ੀ ਹੋਵੇ ਜੀ ਕਿ ਉੱਥੇ ਵੀ ਕਰ ਦਿਆਂਗੇ।
ਆਈ ਦੀ ਫਿਰ।
ਇਹਦਾ ਜੀ ਪਹੁੰਚ ਨਹੀਂ ਹੋਣੀ, ਇਹ ਤਾਂ ਇੱਥੇ ਲੈ ਕੇ ਜਾਣੀ ਪਊਗੀ ਬਾਈ, ਸੱਜਣ ਨੂੰ ਆਉਣਾ ਪਊਗਾ, ਨਾਲ ਵੀਡੀਓ ਬਣੂਗੀ ਬਈ।
ਠੀਕ ਹੈ ਗੱਲ,
ਵੀਡੀਓ ਬਣਾ ਕੇ ਫੇਰ ਕੱਟੀ ਦਿਆਂਗੇ, ਝੋਲੀ ਰੱਸਾ ਪਾਵਾਂਗੇ, ਛੋਟ ਕਰਾਂਗੇ ਬਾਈ ਦੀ ਸਾਰਾ ਕੁਝ ਵੀਡੀਓ ਦੇ ਸਾਹਮਣੇ।
ਠੀਕ ਹੈ ਗੱਲ।
ਪਰ ਉਹੀ ਮੇਰਾ ਵੀਰ ਫੋਨ ਲਾਵੇ, ਮੈਂ ਉਸ ਵੀਰਾਂ ਨੂੰ ਬੇਨਤੀ ਕਰੂੰਗਾ ਵੀ ਵੀਰ ਇਹਦਾ ਕਰਕੇ ਉਹੀ ਬੰਦਾ ਫੋਨ ਲਾਵੇ ਜਿਹਨੇ ਲੈਣੀ ਆ।
ਤਸੱਲੀ ਪੂਰੀ ਵੀ ਜਿਹਨੇ ਬਾਈ ਕਹਿੰਦਾ ਨਾ ਪੈਸੇ ਲਾਉਣੇ ਆ।
ਹਾਂਜੀ, ਕਹਿੰਦੇ ਨਹੀਂ ਜਿਹਦੇ ਡੌਲਿਆਂ 'ਚ ਦਮ ਆ ਜੀ ਉਹ ਕਰੂਗਾ ਜੀ ਇਹਦਾ ਕੰਮ, ਹੋਰ ਨਹੀਂ ਕੋਈ ਲੈ ਸਕਦਾ ਜੀ।
ਠੀਕ ਹੈ ਗੱਲ, ਜਿਹਨੇ ਪੈਸੇ ਲਾਉਣੇ ਆ ਉਹੀ ਸੱਜਣ ਸੰਪਰਕ ਕਰੇ।
ਹਾਂ, ਜਿਹਦੀਆਂ ਲੱਤਾਂ ਭਾਰ ਚੱਲਦੀਆਂ ਉਹੀ ਫੋਨ ਲਾਵੇ ਮੇਰਾ ਵੀਰ, ਨਹੀਂ ਤੇ ਇਹਦੇ ਵਾਸਤੇ ਤੰਗ ਨਾ ਕਰੇ, ਕੋਈ ਗੱਲ ਨਹੀਂ, ਘਰੇ ਵੀ ਖੜੀ ਆਪਾਂ ਨੂੰ ਸੋਨਾ ਜੀ, ਖਰਾ ਘਰੇ ਵੀ ਖੜੀ ਰਹੂ, ਉਦੋਂ ਕਰਾਂਗੇ।
ਠੀਕ ਹੈ ਗੱਲ। ਨਹੀਂ ਫਿਰ ਘਰੇ ਖੜੀ ਜਦੋਂ ਸੂਪੀ ਫਿਰ ਉਦੋਂ ਕਰਾ ਦਿਆਂਗੇ ਚੈੱਕ। ਆ ਨੰਬਰ ਬੋਲੋ ਜੀ ਤੁਹਾਡਾ।
ਫੇਰ ਤਾਂ ਦਿੰਦੇ ਨਹੀਂ ਜੀ, ਫਿਰ ਤਾਂ ਰੱਖਾਂਗੇ ਜੀ ਬਸ। ਇਹਦਾ ਤਾਂ ਹੋਣੇ ਹੀ ਹੋਣੇ ਆ ਜੀ। 99680 57452 ਜੀ।
ਹਾਂਜੀ, 99680 57452 ਬਾਈ ਦਾ ਨੰਬਰ ਆ।
ਬੂਰੀਆਂ ਦਾ ਲਾਟ ਹੀ ਦਿਖਾਤਾ ਇੱਕ ਤੁਹਾਨੂੰ, ਕੱਟਾ ਦਿਖਾਤਾ ਬੂਰਾ, ਕੁੰਡੀ ਬੂਰੀ ਦਿਖਾਤੀ, ਮੀਣੀ ਬੂਰੀ ਦਿਖਾਤੀ, 16-17 ਕਿਲੋ ਵਾਲੀ ਇੱਕ ਤੋਕੜ ਗੱਭਣ ਬੂਰੀ ਝੋਟੀ ਦਿਖਾਤੀ।
ਕੱਢ ਲੈ ਹਾਰ ਹੋਰ ਜੇ।
ਇਹਨਾਂ ਚਾਰੇ ਪਸ਼ੂਆਂ ਚੋਂ ਜਿਹੜਾ ਵੀ ਪਸੰਦ ਆਊਗਾ, ਬਾਈ ਨਾਲ ਗੱਲਬਾਤ ਕਰਕੇ, ਨੇੜ ਆ ਕੇ ਤਸੱਲੀ ਕਰਕੇ, ਪਾਸ ਕਰਕੇ ਲੈ ਜਿਓ। ਧੰਨਵਾਦ।